Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੀ ਭੈਣ ਨੀਤੂ ਨੂੰ ਦਿਨੋਂ ਦਿਨ ਫਰਕ ਪਈ ਜਾਂਦਾ। ਦੇਖੋ ਕਿੱਥੇ ਉਹ ਚਿਹਰਾ ਜਿਹੜਾ ਅਸੀਂ ਤੁਹਾਨੂੰ ਦਿਖਾ ਵੀ ਨਹੀਂ ਸੀ ਸਕਦੇ, ਜਿਹਨੂੰ ਤੁਸੀਂ ਦੇਖ ਵੀ ਨਹੀਂ ਸੀ ਸਕਦੇ, ਤੇ ਅੱਜ ਨੀਤੂ ਭੈਣੇ ਆ ਜਾ ਉੱਧਰੋਂ ਤੁਰ ਕੇ। ਅੱਜ ਦੇਖੋ ਭੈਣ ਆਪਣੇ ਪੈਰਾਂ ਤੇ ਤੁਰ ਰਹੀ ਆ ਤੇ ਆਪਣੀ ਬੇਟੀ ਨਾਲ ਪ੍ਰਭਲੀਨ ਦੇ ਨਾਲ ਆਈ ਹੈ ਇੱਥੇ, ਅੱਜ ਪਾਪਾ ਨਾਲ ਆਪਣੇ ਨਾਲ ਆਈ ਹੈ ਇੱਥੇ। ਜ਼ਿੰਦਗੀ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕੇ ਮਿਲੀ ਹੈ ਇਸ ਭੈਣ ਨੂੰ, ਔਰ ਉਹਨਾਂ ਭੈਣਾਂ ਭਰਾਵਾਂ ਦੀ ਸਪੋਰਟ ਸਦਕਾ ਜਿਨ੍ਹਾਂ ਨੇ ਲੱਖਾਂ ਰੁਪਈਆ ਬਿੱਲ ਇਸ ਭੈਣ ਦਾ ਹਸਪਤਾਲਾਂ 'ਚ ਅਦਾ ਕੀਤਾ, ਕਿਉਂਕਿ ਦੋ ਵਾਰੀ ਵੱਡੀਆਂ ਮੇਜਰ ਸਰਜਰੀਆਂ ਹੋਈਆਂ ਭੈਣ ਦੀਆਂ, ਪਲਾਸਟਿਕ ਸਰਜਰੀਆਂ। ਪਹਿਲੀ ਸਰਜਰੀ ਸਾਰੀ ਖਰਾਬ ਹੋ ਗਈ ਸੀਗੀ, ਸਾਰੀ ਸਕਿਨ ਜਿਹੜੀ ਲਾਈ ਸੀ ਡਾਕਟਰਾਂ ਨੇ, ਗ੍ਰਾਫਟਿੰਗ ਕੀਤੀ ਸੀ, ਸਾਰੀ ਲਹਿ ਗਈ ਸੀ। ਦੁਬਾਰਾ ਫਿਰ ਡਾਕਟਰ ਟਾਹ ਨੇ ਆਪਰੇਸ਼ਨ ਕੀਤਾ। ਧੰਨਵਾਦ ਡਾਕਟਰ ਸਾਹਿਬ ਦਾ ਜਿਨ੍ਹਾਂ ਨੇ ਬੜੀ ਸ਼ਿੱਦਤ ਨਾਲ, ਬੜੇ ਵਧੀਆ ਤਰੀਕੇ ਨਾਲ ਇਸ ਬੱਚ- ਭੈਣ ਦਾ ਸਾਡੇ ਤੇ ਟ੍ਰੀਟਮੈਂਟ ਕੀਤਾ, ਜਿਹਨਾਂ ਇਹਦੀ ਜ਼ਿੰਦਗੀ ਬਚ ਗਈ। ਔਰ ਇਹਦੇ ਫਾਦਰ ਸਾਹਿਬ ਕੱਪੜੇ ਸਿਉਂਦੇ ਆ, ਟੇਲਰ ਦਾ ਕੰਮ ਕਰਦੇ ਆ, ਜੋ ਕੋਲੇ ਸੀ ਸਭ ਕੁਝ ਲਾ ਬੈਠੇ ਸੀ। ਪਰ ਹੁਣ ਘਰ 'ਚ ਪਈ ਇਹ ਧੀ ਪੰਜ ਛੇ ਮਹੀਨਿਆਂ ਤੋਂ ਤੜਫ ਰਹੀ ਸੀ, ਮੱਚੀ ਹੋਈ ਸਾਰੀ ਛਾਤੀਆਂ, ਲੱਤਾਂ, ਪੱਟ, ਆਹ ਚੀਜ਼ਾਂ, ਬਾਹਾਂ, ਔਰ ਅੱਗ ਨੇ ਦੇਖੋ ਅੰਗੂਠੇ ਪਿਘਲ ਹੀ ਗਏ ਅੱਗ ਦੇ ਨਾਲ, ਹਨਾ, ਇੰਨੀ ਜ਼ਿਆਦਾ ਭਿਆਨਕ ਅੱਗ ਲੱਗੀ ਸੀਗੀ। ਗੈਸ ਚੁੱਲ੍ਹਾ ਘਰੇ, ਗੈਸ ਸਿਲੰਡਰ ਖੁੱਲ੍ਹਾ ਛੱਡ ਗਏ ਸੀ ਇਹ, ਤੇ ਜਦੋਂ ਵਾਪਸ ਆ ਕੇ ਇਹਨਾਂ ਨੇ ਲਾਈਟ the on switch on ਕੀਤੀ ਤਾਂ ਸਾਰੇ ਅੱਗ ਫੈਲ ਗਈ ਰਸੋਈ ਦੇ ਵਿੱਚ। ਤਾਂ ਨੀਤੂ ਭੈਣ ਪੇਸ਼ੇ ਤੋਂ ਆਪ ਵੀ ਬਿਊਟੀ ਪਾਰਲਰ ਦਾ ਕੰਮ ਕਰਦੀ ਸੀ ਪਹਿਲਾਂ। ਜ਼ਿੰਦਗੀ ਦੇ ਵਿੱਚ ਕੋਈ ਡਿੱਗਦਾ ਵਾ, ਆਪਣਾ ਫਰਜ਼ ਬਣਦਾ ਉਹਨੂੰ ਉਠਾ ਕੇ ਖੜਾ ਕਰੀਏ, ਉਹਨੂੰ ਬਰਾਬਰ ਤੋਰੀਏ। ਅੱਜ ਇਹ ਭੈਣ ਬਰਨ ਹੋ ਗਈ ਆ। ਅਸੀਂ ਕੁਝ ਦਿਨ ਪਹਿਲਾਂ ਪਿੱਛੇ ਜੇ ਜਦੋਂ ਆਈ ਸੀ ਭੈਣ, ਉਦੋਂ ਬੇਨਤੀ ਕੀਤੀ ਸੀ ਵੀ ਜੇ ਕੋਈ ਭੈਣਾਂ ਰਲ ਕੇ ਮਦਦ ਕਰਨ, ਇਕੱਠੇ ਹੋ ਕੇ ਇਕੱਠੇ ਰਲ ਕੇ ਪਾਰਲਰ ਖੋਲ੍ਹ ਲੈਣ ਕੋਈ, ਤਾਂ ਨੀਤੂ ਭੈਣ ਕੋਲੇ ਮੈਂ ਉਹਨਾਂ ਭੈਣਾਂ ਨੂੰ ਬੇਨਤੀ ਕਰਦਾ ਉਹ ਜ਼ਰੂਰ ਆਉਣ ਜਿਹੜੀਆਂ ਪਾਰਲਰਾਂ ਦੇ ਵਿੱਚ ਜਾ ਕੇ ਆਪਾਂ ਕੰਮ ਕਰਾਉਣਾ ਕੋਈ ਆਪਦਾ ਫੇਸ ਦਾ ਜਾਂ ਕੋਈ ਹੋਰ, ਉਹ ਇਹ ਤੋਂ ਕਰਾ ਲਓ ਆ ਕੇ ਭੈਣ ਤੋਂ। ਇਹਦੀ ਦੁਕਾਨ ਚੱਲ ਪਊ ਵਿਚਾਰੀ ਦੀ, ਇਹਦਾ ਰੁਜ਼ਗਾਰ ਚੱਲ ਪਊ। ਇਹਨੇ ਪ੍ਰਭਲੀਨ ਦਾ ਵੀ ਜੀਵਨ ਹਜੇ ਮੰਨ ਲਓ ਬਣਾਉਣਾ, ਮੈਂ ਪੜ੍ਹਾਉਣਾ ਵੀ ਆਪਣੀ ਧੀ ਨੂੰ, ਹਨਾ, ਤੇ ਬੇਟਾ ਵੀ ਇੱਕ ਹੈ ਨਾ ਇਹਨਾਂ ਦਾ, ਉਹ ਵੀ, ਬਾਕੀ ਹਸਬੈਂਡ ਵੀ ਇਹ ਭੈਣ ਦਾ ਕੁਛ ਕਰਨ ਜੋਗਾ ਨਹੀਂ, ਬਸ ਸ਼ਰਾਬ ਪੀ ਲੈਂਦਾ ਜਿੰਨੇ ਕੁ ਖਾਣ ਦਾ ਕਮਾਉਂਦਾ, ਉਹਨੂੰ ਵੀ ਪਾਲ ਰਹੀ ਹੈ ਕਿਸਮ ਦੀ ਇਹ ਭੈਣ, ਹਨਾ। ਤੇ ਪਰ ਆਪਾਂ ਰਲ ਕੇ ਜੇ ਸਾਰੇ ਸਾਥ ਦੇਈਏ, ਸਹਿਯੋਗ ਦੇਈਏ, ਤਾਂ ਇਹ ਇਲਾਕਾ ਨਿਵਾਸੀ ਹੀ ਕਰ ਸਕਦੇ ਹੁੰਦੇ ਆ। ਜਿਹੜੀਆਂ ਭੈਣਾਂ ਇਲਾਕੇ ਦੇ ਵਿੱਚ ਰਹਿੰਦੀਆਂ, ਝੋਰੜਾ ਪਿੰਡ ਆ ਭੈਣ ਦਾ, ਤੇ ਉੱਥੇ ਜੇ ਤੁਸੀਂ ਆਸੇ-ਪਾਸੇ ਦੀਆਂ ਭੈਣਾਂ ਇਹਨੂੰ ਮਿਲੋ ਆ ਕੇ, ਇਹਨੂੰ ਹੌਸਲਾ ਦੇਵੋ ਵੀ ਕੋਈ ਗੱਲ ਨਹੀਂ ਨੀਤੂ, ਅਸੀਂ ਤੇਰੇ ਤੋਂ ਕੰਮ ਕਰਾਇਆ ਕਰਾਂਗੀਆਂ, ਵੀ ਆ ਚਾਹੇ ਤੂੰ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਏ ਸਾਡੇ ਤੋਂ ਐਡਵਾਂਸ ਰੱਖ ਲੈ, ਤੂੰ ਆਪਦਾ ਸਮਾਨ ਲੈ ਲੈ, ਸਾਰਾ ਸਾਰਾ ਟੋਟਲ ਸਮਾਨ, ਕਿੱਟਾਂ ਵਧੀਆ ਲੈ ਲੈ, ਵੀ ਅਸੀਂ ਆਹ ਚੀਜ਼ ਸਾਨੂੰ ਚਾਹੀਦੀ ਆ, ਵੀ ਆਹੀ ਲੈ ਕੇ ਆਈ ਤੂੰ, ਤੇ ਆਪੇ ਭੈਣ ਸਾਰਾ ਸਮਾਨ ਲੈ ਆਊਗੀ। ਅਸੀਂ ਵੀ ਸਪੋਰਟ ਕਰਾਂਗੇ, ਦੁਬਾਰਾ ਫੇਰ ਤੋਂ ਇਹ ਭੈਣ ਆਪਦਾ ਪਾਰਲਰ ਖੋਲ ਸਕੇ, ਆਪਣਾ ਰੁਜ਼ਗਾਰ ਚਲਾ ਸਕੇ। ਤੇ ਨੀਤੂ ਭੈਣ, ਤੈਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਤੁਹਾਨੂੰ ਵੀ, ਜਿਹੜਾ ਤੁਸੀਂ ਮੇਰੇ ਲਈ ਬਹੁਤ ਜ਼ਿਆਦਾ ਕੀਤਾ।
waheguru ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ। ਅਸੀਂ ਕੁਝ ਵੀ ਨਹੀਂ ਕੀਤਾ ਭੈਣੇ, ਐ ਨਾ ਸੋਚਿਆ ਕਰ ਅਸੀਂ ਨਹੀਂ ਕੀਤਾ।
ਹਾਂਜੀ waheguru.
ਸਾਡੀ ਕੀ ਔਕਾਤ ਸੀ ਵੀ ਤੈਨੂੰ ਦਵਾਈ ਵੀ ਦਵਾ ਸਕੀਏ।
ਇਹ ਤਾਂ ਉਹ ਕਲਗੀਆਂ ਵਾਲੇ ਪਾਤਸ਼ਾਹ ਦੀ ਮਿਹਰ ਆ। waheguru ਜੀ ਕਾ ਸੱਚੇ ਪਾਤਸ਼ਾਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੀ ਨੀਤੂ ਭੈਣ ਦੇ ਵਾਸਤੇ ਅਰਦਾਸ ਕਰਿਓ ਸਾਰੇ, ਤੰਦਰੁਸਤੀ ਬਖਸ਼ੇ ਮੇਰੀ ਭੈਣ ਨੂੰ waheguru ਸੱਚੇ ਪਾਤਸ਼ਾਹ।